ਇਹ ਸਾਡੇ ਲਈ ਵੀ ਬੜੀ ਦੁਖਦਾਈ ਤੇ ਸਰਕਾਰ ਲਈ ਵੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਸਰਕਾਰ ਰੋਜ਼ ਇਹ ਕਹਿੰਦੀ ਸੀ ਕਿ ਅਸੀਂ ਤਾਂ ਪੰਜਾਬ ਦੇ ਹਾਂ, ਪੰਜਾਬੀਆਂ ਦੇ ਨਾਲ ਹਾਂ, ਪੰਜਾਬ ਦੇ ਨਾਲ ਹਾਂ, ਉੱਥੇ ਉਹਨਾਂ ਦਾ ਮਤਲਬ ਚਿਹਰਾ ਨੰਗਾ ਹੋਇਆ ਹੈ। ਕਿ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਸਾਨੂੰ ਸ਼ੱਕੀ ਲੱਗੀ ਹੈ, ਉਹ ਠੀਕ ਨਹੀਂ ਲੱਗੀ।
ਸ਼ੁਭਕਰਨ ਸਿੰਘ ਦੀ ਜਿਹੜੀ ਅੰਤਿਮ ਦੇਹ ਆ, ਜਿਹੜੀ ਉਹ ਖਨੌਰੀ ਬਾਰਡਰ ਤੋਂ ਉਹਨਾਂ ਦੇ ਪਿੰਡ ਬੱਲੋਵਾਲ ਲਿਜਾਈ ਜਾ ਰਹੀ ਹੈ। ਸਾਡੇ ਨਾਲ Jagjit Singh Dalewal ਨੇ। ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਤੇਰਾਂ ਤਰੀਕ ਤੋਂ ਤੁਸੀਂ ਬਾਰਡਰਾਂ ਦੇ ਉੱਪਰ ਧਰਨਾ ਦੇ ਰਹੇ ਹੋ, ਉਸ ਦੇ ਦੌਰਾਨ ਕਈ ਕਿਸਾਨ ਜਿਹੜੇ ਇੱਥੇ ਉਹਨਾਂ ਦੀ ਮੌਤ ਹੋਈ, ਸ਼ੁਭਕਰਨ ਸਿੰਘ ਜਿਹੜੇ ਕਿ ਇੱਕੀ ਫਰਵਰੀ ਨੂੰ ਇੱਥੇ ਇਸ ਜਗ੍ਹਾ ਦੇ ਉੱਪਰ ਜਦੋਂ ਤਣਾਅ ਵਧਿਆ ਉਸ ਟਾਈਮ ਮੌਤ ਹੋਈ, ਹੁਣ ਅੰਤਿਮ ਦੇਹ ਉਹਨਾਂ ਪਿੰਡ ਲੈ ਕੇ ਜਾ ਰਹੇ ਹੋ।
ਕਿ ਸਾਡਾ ਜੋ ਸਾਡੀ ਮੰਗ ਹੈ, ਕਿਸਾਨੀ ਅੰਦੋਲਨ ਨੂੰ ਅਸੀਂ ਹੋਰ ਤੇਜ਼ ਕਰਾਂਗੇ, ਕਿਉਂਕਿ ਇਸ ਯੋਧੇ ਦੀ ਕੁਰਬਾਨੀ ਨੇ, ਬਲੀਦਾਨ ਨੇ ਮੋਰਚੇ ਨੂੰ, ਸਾਡੇ ਲੋਕਾਂ ਨੂੰ ਇੱਕ ਨਵਾਂ ਰੂਹ ਫੂਕੀ ਹੈ, ਲੜਨ ਦਾ ਮਾਦਾ ਦਿੱਤਾ, ਜਜ਼ਬਾ ਦਿੱਤਾ। ਔਰ ਦੂਸਰੀ ਜਿਹੜੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਐਫ ਆਈ ਆਰ ਜਿਹੜੀ ਕੱਟੀ ਹੈ ਉਹ ਪੋਲੇ ਪੈਰੀ ਨਹੀਂ ਕੱਟੀ ਗਈ, ਉਹ ਵੀ ਤਿੰਨ ਦਿਨ ਲੋਕਾਂ ਨੂੰ ਸੜਕਾਂ 'ਤੇ ਬੈਠ ਕੇ ਰੋਣਾ ਬੰਦ ਕਰਕੇ ਫਿਰ ਕਟਾਉਣੀ ਪਈ ਹੈ। ਇਹ ਸਾਡੇ ਲਈ ਵੀ ਬੜੀ ਦੁਖਦਾਈ ਤੇ ਸਰਕਾਰ ਲਈ ਵੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਸਰਕਾਰ ਰੋਜ਼ ਇਹ ਕਹਿੰਦੀ ਸੀ ਕਿ ਅਸੀਂ ਤਾਂ ਪੰਜਾਬ ਦੇ ਹਾਂ, ਪੰਜਾਬੀਆਂ ਦੇ ਨਾਲ ਹਾਂ, ਪੰਜਾਬ ਦੇ ਨਾਲ ਹਾਂ, ਉੱਥੇ ਉਹਨਾਂ ਦਾ ਮਤਲਬ ਚਿਹਰਾ ਨੰਗਾ ਹੋਇਆ ਹੈ। ਲੇਕਿਨ ਅਖੀਰ ਨੂੰ ਲੋਕਾਂ ਦੇ ਘੋਲ, ਲੋਕਾਂ ਦੇ ਇਰਾਦਿਆਂ ਕਰਕੇ ਸਰਕਾਰ ਨੂੰ ਮਤਲਬ ਇਹ ਕਿਤੇ ਨਾ ਕਿਤੇ ਲੋਕਾਂ ਦੇ ਰੋਹ ਦੇ ਸਾਹਮਣੇ ਝੁੱਕ ਕੇ ਮੰਨਣਾ ਪਿਆ ਕਿ ਐਫ ਆਈ ਆਰ ਲੌਜ ਹੋਈ ਹੈ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਹੈ, ਇੱਕ ਕਰੋੜ ਦੀ ਆਰਥਿਕ ਸਹਾਇਤਾ ਤੇ ਉਹਨਾਂ ਦੀ ਸਿਸਟਰ ਨੂੰ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ। ਔਰ ਦੂਸਰੀ ਜਿਹੜੀ ਗੱਲ ਹੈ ਕਿ ਜਿਹੜੀ ਸਾਡੀ ਸਭ ਤੋਂ ਵੱਡੀ ਸੀਗੀ ਕਿ ਉਹ ਅਧਿਕਾਰੀ ਵਿੱਚ ਆਉਣੇ ਚਾਹੀਦੇ ਜਿਨ੍ਹਾਂ ਦੇ ਹੁਕਮਾਂ ਨਾਲ ਇਹ ਹੋਇਆ, ਉਹ ਉਹਨਾਂ ਨੇ ਮਤਲਬ ਐਫ ਆਈ ਆਰ ਦੇ ਵਿੱਚ ਜਿਹੜੀ ਇਹ ਧਾਰਾ ਇੱਕ ਸੌ ਚੌਦਾਂ ਲਾਈ ਗਈ ਹੈ ਜਿਹੜੀ ਤੋਂ
ਹਾਂ, ਮੈਂ ਉਹੀ ਗੱਲ ਕਰਦੀ, ਉਹਦੇ ਲਈ ਕਿੰਨੀ ਕੁ ਤੁਹਾਡੀ ਗੱਲ ਕਿਹੜੇ ਅਧਿਕਾਰੀ ਨਾਲ ਪੰਜਾਬ ਦੇ ਨਾਲ ਜਾਂ ਹੋਈ ਆ, ਜਿਵੇਂ ਤੁਸੀਂ ਭਰੋਸੇ ਲਿਆ ਹੋਊਗਾ ਤੁਸੀਂ ਤੋਂ ਤੁਸੀਂ
ਨਹੀਂ ਅਧਿਕਾਰ। ਮੈਂ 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 ਫਿਰ ਇੱਕ ਅਰਜ਼ ਕਰਾਂ ਕਿ ਜਦੋਂ ਸਾਡਾ ਵਕੀਲ ਬੈਠਾ ਹੈ, ਐਸ ਐਸ ਪੀ ਬੈਠਾ ਹੈ, ਉੱਥੇ ਸਾਡੇ ਜਾਣ ਦੀ ਲੋੜ ਨਹੀਂ ਹੈ। ਉਹਨਾਂ ਨੇ ਸਾਡੇ ਵਕੀਲ ਨੇ ਜਿਹੜਾ ਦੱਸਿਆ ਉਹਦੇ ਮੁਤਾਬਕ ਉਹਨਾਂ ਨੇ ਸਮਝ ਕੇ ਦੋਨਾਂ ਨੇ, ਅਫਸਰ ਨੇ ਤੇ ਵਕੀਲ ਨੇ, ਉਹ ਲੱਗਦੀ ਲੋੜ ਸਮਝੀ ਤਾਂ ਹੀ ਲਾਈ ਹੈ।
ਕਿਉਂਕਿ ਪਹਿਲਾਂ ਮੰਗ ਕੀਤੀ ਜਾ ਰਹੀ ਸੀ ਕਿ ਹਰਿਆਣਾ ਦੀ, ਮੈਂ ਤੁਸੀਂ ਵੀ ਗੱਲ ਕਰੀ ਆ ਹੁਣ ਵੀ ਉਹ ਕਿਸੇ ਨੇ ਤਾਂ ਆਰਡਰ ਦਿੱਤਾ ਹੋਵੇਗਾ ਜਦੋਂ ਇਹ ਜਿਹੜੀ ਘਟਨਾ ਵਾਪਰ।
ਫਿਰ ਤਾਂ ਹੀ ਹੈ ਨਾ, ਤਾਂ ਹੀ ਧਾਰਾ ਲੱਗੀ ਆ, ਉਹ ਉਹ ਧਾਰਾ ਤਾਂ ਹੀ ਲੱਗੀ ਹੈ।
ਹੂੰ ਅੱਛਾ, ਹੁਣ ਇਸ ਤੋਂ ਬਾਅਦ ਹੁਣ ਤੁਸੀਂ ਉਹਨਾਂ ਦੇ ਪਿੰਡ ਜਾ ਰਹੇ ਹੋਗੇ?
ਜੀ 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 ਉਹਦੇ ਪਿੰਡ ਜਾਵਾਂਗੇ।
ਅੱਛਾ, ਉਸ ਤੋਂ ਬਾਅਦ ਸਰ ਹੁਣ ਅਗਲਾ ਪ੍ਰੈਸ ਕਾਨਫਰੰਸ ਤੁਸੀਂ ਸ਼ਾਮ ਨੂੰ ਉਰੇ ਕਰੋਗੇ, ਕਿੱਥੇ ਹੋਏਗੀ ਜਿਹੜਾ ਅਗਲਾ ਰੂਪਰੇਖਾ ਧਰਨੇ ਦੀ ਜਿਹੜੀ ਬਣਾਉਣੀ?
ਦੇਖੋ, ਅਸੀਂ ਅੱਜ ਤਾਂ ਮਤਲਬ ਸ਼ਾਮ ਤੱਕ ਉਹਨਾਂ ਦੀ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਹੀ ਮਸਾਂ ਕਰਾਂਗੇ, ਉਸ ਤੋਂ ਬਾਅਦ ਅਸੀਂ ਬੈਠਾਂਗੇ, ਆਪਦਾ ਫੋਰਮ ਸਾਰਾ ਫਿਰ ਚਰਚਾ ਹੋਏਗੀ।
ਹੂੰ ਯਾਨੀ ਕਿ ਪ੍ਰੈਸ ਕਾਨਫਰੰਸ ਅੱਜ ਹੋ ਸਕਦੀ ਹੈ ਜਾਂ ਕੱਲ੍ਹ ਕਰੋਗੇ?
ਨਹੀਂ, ਪ੍ਰੈਸ ਕਾਨਫਰੰਸ ਅੱਜ ਹੋਣ ਦੀ ਸੰਭਾਵਨਾ ਨਹੀਂ ਹੈ। ਪ੍ਰੈਸ ਕਾਨਫਰੰਸ ਹੋ ਸਕਦਾ ਹੈ ਕੱਲ੍ਹ ਤੱਕ ਅਸੀਂ ਉਹਦੇ ਕੋਈ ਵਿਚਾਰ ਕਰਕੇ ਫੈਸਲਾ ਲੈ ਕੇ ਕਰੀਏ।
ਹੂੰ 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 ਅੱਛਾ, ਪੂਰੇ ਘਟਨਾਕ੍ਰਮ ਦਾ ਤੁਸੀਂ ਪਹਿਲਾਂ ਵੀ ਜ਼ਿਕਰ ਕਰਿਆ, ਤਾਂ ਪੰਜਾਬ ਸਰਕਾਰ ਦਾ ਰੋਲ ਤੁਸੀਂ ਕਿੰਨ ਕਿਵੇਂ ਕੁ ਦੇਖਿਆ ਉਰੇ ਬੈਠ ਕੇ? ਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਾਲ ਆ ਉਹਨਾਂ ਦੇ।
ਔਰ ਮੈਂ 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 ਤੁਹਾਨੂੰ ਪਹਿਲਾਂ ਇਹ ਗੱਲ ਸਪਸ਼ਟ ਕਰ ਚੁੱਕਿਆ ਕਿ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਸਾਨੂੰ ਸ਼ੱਕੀ ਲੱਗੀ ਹੈ, ਉਹ ਠੀਕ ਨਹੀਂ ਲੱਗੀ ਜੀ।
ਹੂੰ ਹੂੰ ਬਿਲਕੁਲ। ਇਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਸਾਫ਼ ਤੌਰ ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਦੇ ਪਾਰਥਿਵ ਸਰੀਰ ਨੂੰ ਉਹਨਾਂ ਦੇ ਪਿੰਡ ਲਿਜਾਇਆ ਜਾ ਰਿਹਾ। ਉਹਨਾਂ ਨੇ ਕਈ ਸਵਾਲ ਵੀ ਖੜੇ ਕਰੇ ਕਿ ਉਹਨਾਂ ਨੇ ਕਿਹਾ ਕਿ ਤਿੰਨ ਦਿਨ ਜਿਹੜੀ ਮ੍ਰਿਤਕ ਦੇਹ ਸੀ ਜਿਹੜੀ ਉਹ ਹਸਪੀਟਲ ਦੇ ਵਿੱਚ ਰਹੀ, ਉਸ ਤੋਂ ਬਾਅਦ ਬੜੀ ਜੱਦੋ-ਜਹਿਦ ਤੋਂ ਬਾਅਦ, ਰੋਡ ਜਾਮ ਕਰਨ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਐਫ ਆਈ ਆਰ ਜਿਹੜੀ ਦਰਜ ਹੋਈ ਆ, ਭਾਵੇਂ ਤਿੰਨ ਸੌ ਦੋ ਦਾ ਮਾਮਲਾ ਦਰਜ। ਉਹਨਾਂ ਨੇ ਕਿਹਾ ਕਿ ਇੱਕ ਸੌ ਚੌਦਾਂ ਇਸ ਲਈ ਲਾਈ ਗਈ ਆ ਕਿਉਂਕਿ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਵਿੱਚ ਸ਼ਾਮਲ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਵਕੀਲ ਨੇ ਉਹ ਇਸ ਪੂਰੀ ਗੱਲਬਾਤ ਨੂੰ ਉਹਨਾਂ ਨੇ ਦੇਖਿਆ ਹੈਗਾ, ਇਸ ਲਈ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹਨਾਂ ਦੇ ਜੱਦੀ ਪਿੰਡ ਬੱਲੋ ਵਿਖੇ ਹੋਏਗਾ। ਬਲਵੰਤ ਸਿੰਘ ਵਿੱਕੀ, Punjab Tak, ਸੰਗਰੂਰ।